ਸਾਵਣ ਦੀ ਤਾਂ ਗੱਲ ਅੱਜ ਤੱਕ ਹੋਈ ਨਹੀਂ ਤੇ ਸਾਵਣ ਤਾਂ ਹੀ ਗੁੱਸੇ ਹੈ। ਉਹ ਕਹਿੰਦਾ, ਕਦੇ ਨਾ ਮੈਨੂੰ ਕਿਸੇ ਬੁਲਾਇਆ, ਜਗ ਹਵਨ ਨਾ ਪਾਠ ਕਰਾਇਆ। ਕਦੇ ਨਾ ਮੈਨੂੰ ਕਿਸੇ ਬੁਲਾਇਆ, ਜਗ ਹਵਨ ਨਾ ਪਾਠ ਕਰਾਇਆ, ਇੰਦਰ ਦੇਵ ਨੂੰ ਨਾ ਤਰਲਾ ਪਾਇਆ, ਪਰ ਮੈਂ ਤਾਂ ਆਪਣਾ ਫਰਜ਼ ਨਿਭਾਇਆ। ਸਾਲ ਦੇ ਪਿੱਛੋਂ ਜਦ ਮੈਂ ਆਇਆ, ਪੰਜਾਬ ਦੇ ਉੱਤੇ ਗੇੜਾ ਲਾਇਆ, ਦਿਲ ਮੇਰਾ ਡਾਢਾ ਘਬਰਾਇਆ, ਪੰਜਾਬ ਦਾ ਇਹ ਕੀ ਹਾਲ ਬਣਾਇਆ। ਸਾਲ ਦੇ ਪਿੱਛੋਂ ਜਦ ਮੈਂ ਆਇਆ, ਪੰਜਾਬ ਦੇ ਉੱਤੇ ਗੇੜਾ ਲਾਇਆ, ਦਿਲ ਮੇਰਾ ਡਾਢਾ ਘਬਰਾਇਆ, ਪੰਜਾਬ ਦਾ ਇਹ ਕੀ ਹਾਲ ਬਣਾਇਆ। ਹਰਿਆਲੀ ਇਸ ਦੀ ਕੌਣ ਖਾ ਗਿਆ, ਧੂੜ ਦੀ ਚਾਦਰ ਕੌਣ ਵਿਛਾ ਗਿਆ, ਬਰੋਟੇ ਪਿੱਪਲ ਬਰੋਟੇ ਪਿੱਪਲ ਤੂਤ ਤੇ ਟਾਹਲੀ ਦਿਸਣ ਨਾ ਕਿਧਰੇ, ਮੈਂ ਕਿੱਥੇ ਆ ਗਿਆ। ਲੋਕ ਵੀ ਮੈਨੂੰ ਓਪਰੇ ਲੱਗਦੇ, ਮੇਰੇ ਵੱਲ ਧਿਆਨ ਨਾ ਧਰਦੇ। ਲੋਕ ਵੀ ਮੈਨੂੰ ਓਪਰੇ ਲੱਗਦੇ, ਮੇਰੇ ਵੱਲ ਧਿਆਨ ਨਾ ਧਰਦੇ, ਪੈਸੇ ਪਿੱਛੇ ਸਭ ਫਿਰਦੇ ਭੱਜ ਭੱਜੇ ਫਿਰਦੇ, ਮੇਰੇ ਵੱਲ ਧਿਆਨ ਨਾ ਧਰਦੇ, ਪੈਸੇ ਪਿੱਛੇ ਸਭ ਭੱਜੇ ਫਿਰਦੇ, ਸਾਵਣ ਦਾ ਕੋਈ ਚਾਅ ਨਾ ਕਰਦੇ। ਕਿਉਂ ਨਹੀਂ ਸੁਣਦਾ ਮੈਨੂੰ ਸ਼ੋਰ, ਕਾਲੀਆਂ ਇੱਟਾਂ ਕਾਲੇ ਰੋੜ, ਮੀਂਹ ਵਰਾ ਦੇ ਜੋਰੋ ਜੋਰ, ਬਚਪਨ ਤੇ ਕੀ ਪੈ ਗਏ ਮੋਰ। ਕਿਉਂ ਨਹੀਂ ਸੁਣਦਾ ਮੈਨੂੰ ਸ਼ੋਰ, ਕਾਲੀਆਂ ਇੱਟਾਂ ਕਾਲੇ ਰੋੜ, ਮੀਂਹ ਵਰਾ ਦੇ ਜੋਰੋ ਜੋਰ, ਬਚਪਨ ਤੇ ਕੀ ਪੈ ਗਏ ਮੋਰ। ਅਸਮਾਨ 'ਚ ਬੈਠਾ ਸੋਚੀ ਜਾਵਾਂ, ਪੰਜਾਬ 'ਚ ਕਿਸ ਤਰ੍ਹਾਂ ਮੀਂਹ ਮੈਂ ਪਾਵਾਂ। ਅਸਮਾਨ 'ਚ ਬੈਠਾ ਸੋਚੀ ਜਾਵਾਂ, ਪੰਜਾਬ 'ਚ ਮੀਂਹ ਮੈਂ ਕਿਸ ਤਰ੍ਹਾਂ ਪਾਵਾਂ। ਮੀਂਹ ਆਉਣ ਦਾ ਚਾਅ ਨਾ ਕੋਈ, ਕਿਉਂ ਬਿਨ ਬੁਲਾਇਆ ਮਹਿਮਾਨ ਕਹਾਵਾਂ। ਮੀਂਹ ਪੈਣ ਦਾ ਚਾਅ ਨਾ ਕੋਈ, ਕਿਉਂ ਬਿਨ ਬੁਲਾਇਆ ਮਹਿਮਾਨ ਕਹਾਵਾਂ। ਇੰਦਰ ਦੇਵ ਦਾ ਮੰਨ ਕੇ ਮੰਨ ਕੇ ਕਹਿਣਾ, ਥੋੜ੍ਹਾ ਜਿਹਾ ਛਿੱਟਾ ਦੇਣਾ ਪੈਣਾ, ਮਨ ਮੇਰਾ ਉਦਾਸ ਬੜਾ ਹੈ, ਦੁਖੀ ਸਾਵਣ ਨੇ ਮਾਵੀ ਕੋਲ ਬਹਿਣਾ, ਦੁਖੀ ਸਾਵਣ ਨੇ ਮਾਵੀ ਕੋਲ ਬਹਿਣਾ।
ਵਾਹ, ਬਹੁਤ ਖੂਬ।
ਬਹੁਤ ਬਹੁਤ ਧੰਨਵਾਦ ਜੀ ਮਾਵੀ ਸਾਹਿਬ ਦਾ।